ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਨਵੇਂ ਵਲੋਗ ਵਿੱਚ। ਅਸੀਂ ਕੇਰਲਾ ਦੇ ਬਹੁਤ ਸੋਹਣੇ ਸ਼ਹਿਰ 'ਚ ਹਾਂ, ਕੋਚੀ 'ਚ, ਤੇ ਇੱਥੇ ਦੇ ਕੁਝ ਟੂਰਿਸਟ ਪਲੇਸ ਬਾਰੇ ਮੈਂ ਜਾਣਕਾਰੀ ਦੇ ਰਿਹਾ ਤੁਹਾਨੂੰ। ਇਹ ਬਹੁਤ ਸੋਹਣਾ ਜਿਹਾ ਪਾਰਕ ਬਣਿਆ ਹੋਇਆ ਸੁਭਾਸ਼ ਪਾਰਕ ਹੈ ਤੇ ਮੈਰੀਅਨ ਡਰਾਈਵ ਤੋਂ 500 ਮੀਟਰ ਦੇ ਆਸ-ਪਾਸ ਹੈਗਾ ਹੈ ਤੇ ਸਮੁੰਦਰ ਦੇ ਕਿਨਾਰੇ ਬਣਿਆ ਬਹੁਤ ਸੋਹਣਾ ਪਾਰਕ ਹੈ। ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਬੱਚਿਆਂ ਦੇ ਨਾਲ ਕੋਚੀ ਵਿਜ਼ਿਟ ਕਰ ਰਹੇ ਹੋ ਤਾਂ ਇਹ ਪਾਰਕ ਜ਼ਰੂਰ ਦੇਖਿਓ। ਇੱਥੇ ਬੱਚਿਆਂ ਦੇ ਕਰਨ ਵਾਸਤੇ ਕਾਫੀ ਐਕਟੀਵਿਟੀਆਂ ਨੇ। ਕੁਦਰਤੀ ਸਰੋਤਾਂ ਦੇ ਨਾਲ ਭਰਿਆ ਇਹ ਪਾਰਕ ਕਾਫੀ ਖੂਬਸੂਰਤ ਹੈ ਤੇ ਇਹਦੇ ਵਿੱਚ ਆਪਣਾ ਸਵੀਮਿੰਗ ਪੂਲ ਵੀ ਹੈਗਾ। ਅਗਰ ਤੁਸੀਂ ਇੱਥੇ ਨਹਾਉਣਾ ਚਾਹੁੰਦੇ ਹੋ ਬੱਚਿਆਂ ਦੇ ਨਾਲ ਤਾਂ ਇੱਥੇ ਸਵੀਮਿੰਗ ਪੂਲ ਹੈਗਾ ਅੰਦਰ। ਸ਼ਹਿਰ ਦੇ ਸੈਂਟਰ 'ਚ ਇੱਕ ਬਹੁਤ ਸੋਹਣਾ ਪਾਰਕ ਸਥਿਤ ਹੈ, ਮੰਗਲੇਵਨ। ਇਸ ਪਾਰਕ ਨੂੰ ਕੋਚੀ ਸ਼ਹਿਰ ਦਾ ਫੇਫੜਾ ਵੀ ਕਿਹਾ ਜਾਂਦਾ ਹੈ ਕਿਉਂਕਿ ਇੱਥੇ ਹਰਿਆਲੀ ਬਹੁਤ ਜ਼ਿਆਦਾ ਹੈ ਅਤੇ ਪ੍ਰਦੂਸ਼ਣ ਤੋਂ ਰਾਹਤ ਦਿਵਾਉਂਦਾ ਹੈ। ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਮੌਜੂਦ ਹੈ ਅਤੇ ਇੱਥੇ ਬਹੁਤ ਸੋਹਣੇ ਪੰਛੀ ਹੁੰਦੇ ਆ। ਅਗਰ ਤੁਸੀਂ ਪੰਛੀਆਂ ਦੇ ਪ੍ਰੇਮੀ ਹੋ ਤਾਂ ਤੁਹਾਨੂੰ ਇੱਥੇ ਕਈ ਪ੍ਰਕਾਰ ਦੇ ਪੰਛੀ ਅਤੇ ਫੁੱਲ ਮਿਲ ਜਾਣਗੇ। ਅਤੇ ਪਾਰਕ ਦੇ ਬਿਲਕੁਲ ਸੈਂਟਰ ਦੇ ਵਿੱਚ ਇੱਕ ਬਹੁਤ ਸੋਹਣੀ ਨਦੀ ਵਗ ਰਹੀ ਹੈ। ਕੁਦਰਤੀ ਸਰੋਤਾਂ ਨਾਲ ਭਰਿਆ ਪਾਰਕ ਬਹੁਤ ਸੋਹਣਾ ਪਾਰਕ ਹੈ। ਕੋਚੀ ਸ਼ਹਿਰ ਤੁਸੀਂ 2 ਦਿਨਾਂ ਦੇ ਵਿੱਚ ਬੜੇ ਆਰਾਮ ਦੇ ਨਾਲ ਵਿਜ਼ਿਟ ਕਰ ਸਕਦੇ ਹੋ। ਅਗਰ ਤੁਸੀਂ 2 ਦਿਨਾਂ ਤੋਂ ਜ਼ਿਆਦਾ ਰੁਕਣ ਦਾ ਤੁਹਾਡਾ ਪ੍ਰੋਗਰਾਮ ਹੈਗਾ ਤਾਂ ਹੋਰ ਵੀ ਕਾਫੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇੱਥੇ। ਕੋਚੀ ਸ਼ਹਿਰ 'ਚ ਇੱਕ ਬਹੁਤ ਸੋਹਣਾ ਮੋਲ ਹੈ, ਲੁਲੂ ਸ਼ੋਪਿੰਗ ਮਾਲ, ਅਤੇ ਇਸ ਜਗ੍ਹਾ 'ਤੇ ਤੁਸੀਂ ਕਾਫੀ ਐਕਟੀਵਿਟੀ ਕਰ ਸਕਦੇ ਹੋ। PVR ਹੈਗਾ ਇੱਥੇ, KFC ਵੀ ਹੈਗਾ ਇੱਥੇ, ਮੈਕਡੋਨਲਡ ਹੈਗਾ ਅਤੇ ਤੁਸੀਂ ਇੱਥੇ ਕਾਫੀ ਸਮਾਂ ਬਤੀਤ ਕਰ ਸਕਦੇ ਹੋ ਅਤੇ ਆਪਣੀ ਸ਼ੋਪਿੰਗ ਵੀ ਕਰ ਸਕਦੇ ਹੋ। ਕੇਰਲਾ ਦੀ ਬਹੁਤ ਸਾਰੀ ਪੋਪੂਲੇਸ਼ਨ ਈਸਾਈ ਬਣ ਗਈ ਹੈ ਅਤੇ ਇੱਥੇ ਤੁਹਾਨੂੰ ਬਹੁਤ ਪੁਰਾਣੇ ਪੁਰਾਣੇ ਚਰਚ ਮਿਲ ਜਾਣਗੇ ਦੇਖਣ ਵਾਸਤੇ, ਜਿਹੜੇ ਸਨ 1850 ਈਸਵੀ, 1870 ਈਸਵੀ ਦੇ ਆਸ-ਪਾਸ ਦੇ ਬਣੇ ਹੋਏ ਚਰਚ ਹੈ ਅਤੇ ਇਹ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਘੁੰਮ ਸਕਦੇ ਹੋ ਇਹਨਾਂ 'ਚ ਵੀ। ਅਤੇ ਇੱਥੇ ਮੁਸਲਿਮ ਆਬਾਦੀ ਵੀ ਕਾਫੀ ਵਧੀਆ ਹੈ ਅਤੇ ਤੁਹਾਨੂੰ ਮਸਜਿਦਾਂ ਵੀ ਮਿਲ ਜਾਣਗੀਆਂ ਇੱਥੇ ਬਹੁਤ ਸ਼ਾਨਦਾਰ ਬਣੀਆਂ ਹੋਈਆਂ। ਇਹ ਵਿਜ਼ਿਟ ਕਰ ਸਕਦੇ ਹੋ ਤੁਸੀਂ, ਘੁੰਮ ਸਕਦੇ ਹੋ ਬੜੇ ਆਰਾਮ ਦੇ ਨਾਲ। ਕੋਚੀ 'ਚ ਤੁਹਾਨੂੰ ਬਹੁਤ ਸੋਹਣਾ ਮਿਊਜ਼ੀਅਮ ਮਿਲ ਜੂਗਾ, ਜਿੱਥੇ ਤੁਹਾਨੂੰ ਕੇਰਲਾ ਦੀ ਝਲਕ ਮਿਲੂਗੀ, ਕੇਰਲਾ ਦੀ ਹਿਸਟਰੀ ਦੀ ਝਲਕ ਮਿਲੂਗੀ। ਇੱਥੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਲਓ ਜੀ, ਕੋਚੀ ਸ਼ਹਿਰ ਦਾ ਸਫ਼ਰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਸੱਚ ਦੱਸਾਂ ਆਪਣੇ ਦਿਲ ਦੀ ਗੱਲ, ਬਹੁਤ ਸੋਹਣਾ ਸ਼ਹਿਰ ਹੈ, ਛੱਡਣ ਨੂੰ ਦਿਲ ਨਹੀਂ ਕਰ ਰਿਹਾ, ਪਰ ਜਾਣਾ ਤਾਂ ਪੈਣਾ ਹੀ ਹੈ ਹੁਣ। ਅਤੇ ਹੁਣ ਅਸੀਂ ਜਾਵਾਂਗੇ Alappuzha ਅਤੇ ਮੈਂ ਹੁਣ ਜਾਂਦਾ ਬੱਸ ਸਟੈਂਡ। ਬੱਸ ਸਟੈਂਡ ਤੋਂ ਬੱਸ ਮਿਲ ਗਈ ਤਾਂ ਠੀਕ ਹੈ, ਨਹੀਂ ਬਾਏ ਆਟੋ ਅਸੀਂ ਜਾਂਦੇ ਹਾਂ ਬੱਸ ਸਟੈਂਡ। ਆਟੋ ਮਿਲ ਗਿਆ ਮੈਨੂੰ ਅਤੇ ਬਾਏ ਬੱਸ ਅਸੀਂ ਜਾਵਾਂਗੇ Alappuzha। ਅਤੇ ਅੱਗੇ ਦਾ ਸਫ਼ਰ ਬਹੁਤ ਸ਼ਾਨਦਾਰ ਹੋਣ ਵਾਲਾ ਹੈ। ਅਤੇ ਆਓ ਮਿਲਦੇ ਹਾਂ ਜੀ ਅਗਲੇ ਸਫ਼ਰ 'ਤੇ।
ਕੋਚੀ ਸ਼ਹਿਰ ਦੇ ਬੱਸ ਸਟਾਪ 'ਤੇ ਪਹੁੰਚ ਗਏ ਹਾਂ ਅਸੀਂ ਤੇ ਇਨਕੁਆਇਰੀ ਆਫਿਸ ਦੇਖਦੇ ਹਾਂ ਕਿੱਥੇ ਹੈ। ਲਓ ਜੀ, ਇਹ ਹੈ ਇਨਕੁਆਇਰੀ ਆਫਿਸ ਤੇ ਬੱਸ ਤਾਂ ਆਊਗੀ ਇੱਕ ਘੰਟਾ ਲੇਟ, ਹਲੇ ਵੇਟ ਕਰਨਾ ਪੈਣਾ, ਬੱਸ ਹੈਗੀ ਨਹੀਂ ਹਲੇ, ਇੱਕ ਘੰਟਾ ਕਹਿੰਦੇ ਵੇਟ ਕਰ ਲਓ। ਕੁਛ ਖਾਂਦੇ ਹਾਂ ਇੰਨੀ ਦੇਰ ਜਾ ਕੇ। ਤੇ ਇਹ ਦੇਖੋ ਤੁਸੀਂ, ਇਹ ਜਿੱਦਾਂ ਆਪਾਂ ਪੇਠਾ ਨਹੀਂ ਖਾਂਦੇ ਪੇਠਾ, ਇਹ ਫਰੂਟਾਂ ਦਾ ਬਣਾਉਂਦੇ ਆ ਕੁਛ, ਬਹੁਤ ਜ਼ਿਆਦਾ ਵਿਕਦਾ ਇੱਥੇ ਦੇ ਲੋਕ ਬਹੁਤ ਖਾਂਦੇ ਆ ਤੇ ਕਾਫੀ ਟੇਸਟੀ ਵੀ ਕਾਫੀ ਹੈ। ਮੈਂ ਖਾ ਕੇ ਦੇਖਿਆ, ਪੇਠੇ ਵਰਗਾ ਹੀ ਸਵਾਦ ਹੈ। ਤੇ ਜੂਸ ਬਣਾਉਂਦੇ ਆ ਗਾਜਰਾਂ ਦਾ। ਇਹ ਦੇਖੋ ਤੁਸੀਂ, ਇਹਨਾਂ ਨੇ ਗਾਜਰਾਂ ਵਿੱਚ ਰੱਖੀਆਂ ਵੀਆਂ, ਇਹ ਅੰਗੂਰ ਹੈ ਤੇ ਇਹਨਾਂ ਦਾ ਜੂਸ ਬਣਾ ਕੇ ਦਿੰਦੇ ਆ ਤੇ ਇਹ ਵੀ ਬਹੁਤ ਵਧੀਆ ਬਣਾਉਂਦੇ ਆ। ਪਤਾ ਨਹੀਂ ਕਾਹਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ, ਜਿੱਦਾਂ ਸਿਰਕਾ ਨਹੀਂ ਹੁੰਦਾ ਸਿਰਕਾ, ਸਿਰਕਾ ਟਾਈਪ ਹੈ ਕੁਛ, ਉਹਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ, ਕੱਢ ਕੇ ਜੂਸ ਬਣਾ ਕੇ ਦੇ ਦਿੰਦੇ ਆ। ਮੈਂ TV ਦੇਖ ਰਿਹਾ ਸੀ ਹੁਣੇ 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 ਖਬਰ ਮਿਲੀ ਹੈ ਕਿ ਭਾਰਤ ਨੇ ਪਾਕਿਸਤਾਨ ਦੇ ਉੱਪਰ ਮਿਜ਼ਾਈਲ ਦੇ ਨਾਲ ਅਟੈਕ ਕਰ ਦਿੱਤਾ ਹੈ। ਜਿਸ ਦਿਨ ਦਾ ਜੰਮੂ ਦੇ ਵਿੱਚ ਹਮਲਾ ਹੋਇਆ ਹੈ, ਉਸੇ ਦਿਨ ਤੋਂ ਥੋੜ੍ਹਾ ਜਿਹਾ ਅਸਰ ਲੱਗ ਰਿਹਾ ਸੀ ਕਿ ਇੱਦਾਂ ਦਾ ਕੁਛ ਹੋਊਗਾ ਅਤੇ ਜੰਗ ਵੀ ਹੋ ਸਕਦੀ ਹੈ, ਇੱਦਾਂ ਦਾ ਕੁਛ ਲੱਗ ਰਿਹਾ ਸੀ ਅਤੇ ਅੱਜ ਇਹਨਾਂ ਨੇ ਹਮਲਾ ਕਰ ਦਿੱਤਾ ਹੈ। ਅਤੇ ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਮੈਂ ਤਾਂ ਬਹੁਤ ਦੂਰ ਆਇਆ ਹੋਇਆ ਹੁਣ, ਪਿੱਛੇ ਫੈਮਿਲੀ ਵੀ ਹੈ। ਚਲੋ ਰੱਬ ਰਾਖਾ ਜੀ ਹੁਣ। ਅਤੇ ਮੈਂ ਤਾਂ ਇਹਨਾਂ ਦੋਨੇ ਦੇਸ਼ਾਂ ਤੋਂ ਇੱਕ ਹੀ ਬੇਨਤੀ ਕਰਦਾ ਜੀ, ਇੱਕੇ ਫਰਿਆਦ ਕਰਦਾ ਪਰਮਾਤਮਾ ਤੋਂ ਵੀ ਇਹਨਾਂ ਨੂੰ ਸਤਬੁੱਧੀ ਦੇਵੇ। ਅਤੇ ਆਪਾਂ ਆਪਣਾ ਸਫ਼ਰ ਜਾਰੀ ਰੱਖਦੇ ਹਾਂ। ਮੈਨੂੰ ਬੱਸ ਮਿਲ ਗਈ ਹੈ ਅਤੇ ਹੁਣ ਅਸੀਂ ਜਾ ਰਹੇ ਹਾਂ Alappuzha, ਬਹੁਤ ਸ਼ਾਨਦਾਰ ਜਿਹੇ ਸ਼ਹਿਰ ਦੇ ਵਿੱਚ। ਅਤੇ ਇਹ ਕੁਛ ਬਾਹਰ ਦੇ ਨਜ਼ਾਰੇ ਆ ਦੇਖੋ। ਕੋਚੀ ਤੋਂ Alappuzha ਦੀ ਦੂਰੀ ਤਕਰੀਬਨ 55 ਕਿਲੋਮੀਟਰ ਦੇ ਆਸ-ਪਾਸ ਹੈ ਅਤੇ Alappuzha ਨੂੰ Alleppey ਵੀ ਕਹਿੰਦੇ ਆ ਪਿਆਰ ਦੇ ਨਾਲ। ਅਤੇ ਤੁਸੀਂ ਅਗਰ ਪਹਿਲਾਂ ਇੱਥੋਂ ਆ ਰਹੇ ਹੋ, ਪੰਜਾਬ ਜਾਂ ਹਰਿਆਣਾ ਜਾਂ ਦਿੱਲੀ ਤੋਂ ਆ ਰਹੇ ਹੋ, ਜਾਂ ਤਾਂ ਪਹਿਲਾਂ ਹੀ ਤੁਸੀਂ ਆ ਜਾਓ ਸਿੱਧਾ Alappuzha railway station ਅਤੇ ਇੱਥੋਂ ਤੁਸੀਂ ਵਾਪਸ ਕੋਚੀ ਨੂੰ ਆ ਜਾਓ, ਜਾਂ ਕੋਚੀ ਤੋਂ ਇੱਥੇ ਆਉਣਾ ਚਾਹੁੰਦੇ ਹੋ ਤਾਂ 55 ਕਿਲੋਮੀਟਰ ਦੀ ਦੂਰੀ ਹੈ, ਕੋਈ ਜ਼ਿਆਦਾ ਨਹੀਂ ਹੈਗੀ। ਲਓ ਜੀ, ਮੈਂ ਪਹੁੰਚ ਗਿਆ Alappuzha, ਜਿਸ ਨੂੰ ਪਿਆਰ ਦੇ ਨਾਲ Alleppey ਕਹਿੰਦੇ ਆ। ਅਤੇ ਇੱਥੇ ਇੱਕ ਬਹੁਤ ਸੋਹਣੀ ਖਾਸੀਅਤ ਹੈ ਕਿ ਬੱਸ ਸਟੈਂਡ ਦੇ ਵਿੱਚ ਹੀ ਤੁਹਾਨੂੰ ਸ਼ਿਪ ਮਿਲ ਜੂਗੀ। ਇਸ ਸ਼ਿਪ ਦੇ ਵਿੱਚ ਬੈਠ ਕੇ ਤੁਸੀਂ ਚਾਹੇ ਤਾਂ Alleppey ਬੀਚ ਚਲੇ ਜਾਓ, ਠੀਕ ਹੈ, Alappuzha beach ਕਹਿੰਦੇ ਆ ਚਾਹੇ ਉਹਨੂੰ, ਉੱਧਰ ਚਲੇ ਜਾਓ, ਠੀਕ ਹੈ ਨਾ। ਅਗਰ ਸ਼ਹਿਰ ਦਾ ਨਜ਼ਾਰਾ ਦੇਖਣਾ ਚਾਹੁੰਦੇ ਹੋ ਤਾਂ ਸ਼ਹਿਰ ਦਾ ਨਜ਼ਾਰਾ ਦੇਖ ਸਕਦੇ ਹੋ ਬੜੇ ਆਰਾਮ ਦੇ ਨਾਲ ਸ਼ਿਪ 'ਚ ਹੀ ਬੈਠ ਕੇ।
ਤਕਰੀਬਨ 150 ਸਾਲ ਪੁਰਾਣਾ ਬੀਚ, ਇਹ ਬਹੁਤ ਸ਼ਾਨਦਾਰ ਬੀਚ ਹੈ ਤੇ ਤੁਸੀਂ ਇੱਥੇ ਕਾਫੀ ਐਕਟੀਵਿਟੀ ਕਰ ਸਕਦੇ ਹੋ। ਪੈਰਾਗਲਾਈਡਿੰਗ ਕਰ ਸਕਦੇ ਹੋ ਤੁਸੀਂ ਤੇ ਸ਼ਿਪ ਦਾ ਵੀ ਆਨੰਦ ਲੈ ਸਕਦੇ ਹੋ। ਤੇ ਹੁਣ ਅਸੀਂ ਜਾਵਾਂਗੇ ਬੈਕ ਵਾਟਰ, ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਹੈ ਬਿਲਕੁਲ, ਤੇ ਉੱਥੇ ਅਸੀਂ ਜਿਹੜੇ ਪੁਰਾਣੇ ਮਾਡਲ ਦੇ ਸ਼ਿਪ ਹੈ ਉਹਨਾਂ ਦਾ ਆਨੰਦ ਲਵਾਂਗੇ। ਲਓ ਜੀ, ਅਸੀਂ ਪਹੁੰਚ ਗਏ ਹਾਂ Alappuzha ਬੈਕ ਵਾਟਰ ਤੇ ਇਹ ਸਥਾਨ ਹੈ ਜਿਹੜਾ, ਇਹ ਬਹੁਤ ਪੁਰਾਣਾ ਸਮੁੰਦਰੀ ਨੈਟਵਰਕ ਸਥਾਨ ਹੈ। ਇੱਥੇ ਬਹੁਤ ਜ਼ਿਆਦਾ ਪੁਰਾਣਾ ਨੈਟਵਰਕ ਹੈ ਸਮੁੰਦਰ ਦੇ ਨਾਲ ਜੁੜਿਆ ਹੋਇਆ। ਇੱਥੋਂ ਕਾਫੀ ਬਿਜ਼ਨਸ ਹੁੰਦਾ ਹੁੰਦਾ ਸੀ ਪੁਰਾਣੇ ਟਾਈਮ ਦੇ ਨਾਲ, ਤੇ ਹੁਣ ਇਹ ਪਰਯਟਕ ਸਥਲ ਬਣਾ ਦਿੱਤਾ ਹੈ ਪੂਰਨ ਰੂਪ ਨਾਲ। ਇਸ ਬੀਚ ਦੀ ਇਹ ਖਾਸੀਅਤ ਹੈ ਕਿ ਇੱਥੇ ਤੁਹਾਨੂੰ ਪੁਰਾਣੇ ਕੇਰਲਾ ਦੀ ਝਲਕ ਮਿਲੂਗੀ। ਹੁਣ ਇਹ ਜਿੰਨੇ ਬੋਟ ਬਣੇ ਹੋਏ ਹੈ, ਇਹ ਪੁਰਾਣੇ ਟਾਈਪ ਨਾਲ ਬਣੇ ਹੋਏ ਹੈ, ਜਿੱਦਾਂ ਬਾਂਸ ਦੇ ਨਾਲ ਇਹ ਬਣਾਈ ਹੋਈ ਹੈ। ਜਿਹੜੀ ਉੱਪਰਲੀ ਇਹਨਾਂ ਦੀ ਛੱਤ ਹੈ, ਉਹ ਬਾਂਸ ਦੀ ਹੈ ਸਾਰੀ, ਤੇ ਬਹੁਤ ਸ਼ਾਨਦਾਰ ਜਿਹੇ ਸ਼ਿਪ ਬਣੇ ਹੋਏ ਹੈ। ਤੇ ਤੁਸੀਂ ਇਸ ਨੂੰ ਐਜ ਏ ਹੋਟਲ ਯੂਜ ਕਰ ਸਕਦੇ ਹੋ। ਯੂਜ ਕੀ ਕਰ ਸਕਦੇ ਹੋ, ਇਹ ਹੈ ਹੀ ਐਜ ਏ ਹੋਟਲ ਨੇ। ਅਗਰ ਤੁਸੀਂ ਵਨ ਡੇ ਵਨ ਨਾਈਟ ਵਾਸਤੇ, 2 ਡੇ ਨਾਈਟ ਵਾਸਤੇ ਇਹਨੂੰ ਬੁੱਕ ਕਰਨਾ ਚਾਹੁੰਦੇ ਹੋ ਤਾਂ ਆਨਲਾਈਨ ਕੰਟੈਕਟ ਦੇ ਦਾਂਗਾ ਮੈਂ ਥੱਲੇ, ਤੁਸੀਂ ਬੁੱਕ ਕਰ ਸਕਦੇ ਹੋ। ਇਹ ਤੁਸੀਂ ਇਕੱਲੇ ਇੱਕ ਸ਼ਿਪ ਨੂੰ ਹਾਇਰ ਕਰਕੇ ਬੜੇ ਆਰਾਮ ਦੇ ਨਾਲ ਐਜ ਏ ਹੋਟਲ ਯੂਜ ਕਰ ਸਕਦੇ ਹੋ। ਨਾਲ ਦੇ ਨਾਲ ਇਹ ਤੁਹਾਨੂੰ ਘੁਮਾਉਂਦੇ ਰਹਿਣਗੇ, ਪ੍ਰਕਿਰਤੀ ਦਾ ਆਨੰਦ ਦਿਖਾਉਂਦੇ ਰਹਿਣਗੇ ਤੇ ਬਹੁਤ ਸ਼ਾਨਦਾਰ ਜਿਹਾ ਨਜ਼ਾਰਾ ਹੈ। ਦੇਖੋ, ਬਹੁਤ ਸ਼ਾਨਦਾਰ ਜਿਹੀ ਸ਼ਿਪ ਹੈ। ਲਓ ਜੀ, ਮੈਂ ਵੀ ਇੱਕ ਬੋਟ ਲੈ ਲਈ ਆ ਹੁਣ ਰੈਂਟ 'ਤੇ। 800 ਰੁਪਈਆ ਇਹਨਾਂ ਨੇ ਰੈਂਟ ਲਿਆ ਮੇਰੇ ਤੋਂ ਇੱਕ ਰਾਊਂਡ ਦਾ, ਤੇ ਇੱਕ ਘੰਟਾ ਘੁਮਾਉਣਗੇ ਮੈਨੂੰ ਇਹਦੇ ਵਿੱਚ। ਮੈਨੂੰ ਹੋਰ ਨਾਲ ਤਾਂ ਪਰਸਨ ਮਿਲੇ ਨਹੀਂ ਕੋਈ, ਫਿਰ ਮੈਨੂੰ ਇਕੱਲੇ ਨੂੰ ਇਹ ਲੈਣੀ ਪਈ ਤੇ ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ। ਤੇ ਆਰਾਮ ਦੇ ਨਾਲ ਹੁਣ ਮੈਂ ਤਾਂ ਬੈੱਡ 'ਤੇ ਸੋ ਕੇ ਜਾਵਾਂਗਾ। ਲਓ ਜੀ, ਸ਼ਾਨਦਾਰ ਜਿਹੀ ਯਾਤਰਾ ਵਾਸਤੇ ਤਿਆਰ ਹੋ ਜਾਓ। ਲਾਈਫ ਦੇ ਵਿੱਚ ਬਹੁਤ ਤਰ੍ਹਾਂ ਦੇ ਐਕਸਪੀਰੀਅੰਸ ਹੁੰਦੇ ਆ ਬੰਦੇ ਦੇ। ਦੇਖੋ, ਜ਼ਿਆਦਾ ਜਿੰਨੀ ਵਾਰ ਵੀ ਮੈਂ ਕੁਦਰਤ ਦੇ ਨੇੜੇ ਗਿਆ, ਜਿੰਨੀ ਵਾਰ ਵੀ ਮੈਂ ਕੁਦਰਤ ਦੇ ਰੂਬਰੂ ਹੋਇਆ, ਬਹੁਤ ਹੀ ਸ਼ਾਨਦਾਰ ਨਜ਼ਾਰਾ ਹੈ। ਤੇ ਇੱਥੇ ਲੋਕਾਂ ਨੇ ਵੀ ਇਸ ਨਜ਼ਾਰੇ ਨੂੰ ਬਹੁਤ ਸ਼ਾਨਦਾਰ ਬਣਾਇਆ ਹੋਇਆ ਕਿਉਂਕਿ ਇੱਥੇ ਬਹੁਤ ਸਾਫ਼ ਸਫਾਈ ਰੱਖੀ ਹੋਈ ਹੈ। ਇਹ ਮੱਛੀ ਮੁੱਛੀ ਫੜ ਰਹੇ ਆ ਇੱਥੇ ਦੇ ਜਿਹੜੇ ਲੋਕ ਹੈ, ਲੋਕਲ ਲੋਕ ਹੈ। ਮੈਂ ਤਾਂ ਇੱਕ ਰਿਕੁਐਸਟ ਕਰਦਾ ਪੰਜਾਬੀਆਂ ਨੂੰ ਕਿ ਤੁਹਾਨੂੰ ਜ਼ਿੰਦਗੀ 'ਚ ਮੌਕਾ ਮਿਲੇ ਕੇਰਲਾ ਜਾਣ ਦਾ ਜਾਂ ਕੇਰਲਾ ਵਿਜ਼ਿਟ ਕਰਨ ਦਾ, ਜਾਂ ਤੁਸੀਂ ਹਨੀਮੂਨ ਮਨਾਉਣ ਜਾਣਾ ਚਾਹੁੰਦੇ ਹੋ, ਜਾਂ ਆਪਣੀ ਫੈਮਿਲੀ ਦੇ ਨਾਲ ਘੁੰਮਣ ਜਾਣਾ ਚਾਹੁੰਦੇ ਹੋ, ਜਾਂ ਆਪਣੇ ਯਾਰ ਦੋਸਤਾਂ ਦੇ ਨਾਲ ਮੌਜ ਮਸਤੀ ਕਰਨ ਜਾਣਾ ਚਾਹੁੰਦੇ ਹੋ, ਤਾਂ ਬਾਈ ਜੀ ਕੇਰਲਾ ਬਹੁਤ ਸ਼ਾਨਦਾਰ ਜਿਹੀ ਜਗ੍ਹਾ ਹੈ। ਤੁਸੀਂ ਇੱਥੇ ਬੜੇ ਆਰਾਮ ਦੇ ਨਾਲ ਘੁੰਮ ਸਕਦੇ ਹੋ।
ਥੋੜ੍ਹੀ ਲੈਂਗੁਏਜ ਪ੍ਰੋਬਲਮ ਹੈਗੀ ਇੱਥੇ ਦੇ ਲੋਕਾਂ ਦੀ, ਇਹਨਾਂ ਨੂੰ ਹਿੰਦੀ ਨਹੀਂ ਆਉਂਦੀ। ਤੁਸੀਂ ਇਹਨਾਂ ਦੇ ਨਾਲ ਜਾਂ ਤਾਂ ਅੰਗਰੇਜ਼ੀ ਨਾਲ ਗੱਲ ਕਰ ਸਕਦੇ ਹੋ, ਠੀਕ ਹੈ, ਅਤੇ ਹੋਰ ਕੋਈ ਇਹਨਾਂ ਨੂੰ ਜ਼ਿਆਦਾਤਰ ਲੈਂਗੁਏਜ ਆਉਂਦੀ ਨਹੀਂ। ਬਟ ਜਿਹੜੇ ਟੂਰਿਸਟ ਨੂੰ ਗਾਈਡ ਕਰਨ ਵਾਲੇ ਲੋਕ ਹੈ, ਜਿੱਦਾਂ ਆਟੋ ਵਾਲੇ ਹੋ ਗਏ, ਠੀਕ ਹੈ, ਜਾਂ ਦੁਕਾਨਾਂ ਵਾਲੇ ਹੋ ਗਏ, ਉਹਨਾਂ ਨੂੰ ਜ਼ਿਆਦਾਤਰ ਹਿੰਦੀ ਆਉਂਦੀ ਹੈ। ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਵੀ, ਬੜੇ ਆਰਾਮ ਦੇ ਨਾਲ ਤੁਸੀਂ ਘੁੰਮ ਸਕਦੇ ਹੋ ਇੱਥੇ। ਅਤੇ ਕੇਰਲਾ ਦੀ ਜਿਹੜੀ ਪਾਪੂਲੇਸ਼ਨ ਹੈ, ਇੱਥੇ 54% ਲੋਕ ਹਿੰਦੂ ਰਹਿੰਦੇ ਆ ਅਤੇ 26% ਲੋਕ ਮੁਸਲਿਮ ਹੈ ਅਤੇ 18% ਲੋਕ ਈਸਾਈ ਹੈ। ਅਤੇ ਤੁਹਾਨੂੰ ਲੱਗੂਗਾ ਨਹੀਂ ਇਹ ਇਹਨਾਂ ਦਾ ਧਰਮ ਦਾ ਕੋਈ ਵਿਤਕਰਾ ਨਹੀਂ ਹੈਗਾ, ਸਾਰੇ ਧਰਮ ਵਾਲੇ ਹੀ ਬੜੇ ਪਿਆਰ ਦੇ ਨਾਲ ਰਹਿੰਦੇ ਆ ਇੱਥੇ। ਅਤੇ ਕੇਰਲਾ ਦੇ ਜਿਹੜੇ ਜ਼ਿਆਦਾਤਰ ਲੋਕ ਹੈ, ਉਹ ਚਾਵਲ ਖਾਂਦੇ ਆ, ਇੱਥੇ ਗੇਹੂੰ ਜ਼ਿਆਦਾ ਹੁੰਦੀ ਹੈ, ਅਤੇ ਮੱਛੀ ਖਾਂਦੇ ਆ, ਕੇਕੜੇ ਖਾ ਜਾਂਦੇ ਆ, ਝੀਂਗੇ ਝੁੰਗੇ ਫਰਾਈ ਕਰਕੇ ਖਾ ਜਾਂਦੇ ਆ। ਫਿਸ਼ ਕਰੀ ਇੱਥੇ ਕਾਫੀ ਮਸ਼ਹੂਰ ਹੈ ਅਤੇ ਉਹ ਵੀ ਜ਼ਿਆਦਾਤਰ ਲੋਕ ਫਿਸ਼ ਕਰੀ ਖਾਂਦੇ ਆ। ਅਤੇ ਇੱਥੇ ਨਾਰੀਅਲ ਪਾਇਆ ਜਾਂਦਾ, ਮਸਾਲੇ ਪਾਏ ਜਾਂਦੇ ਆ ਕਾਫੀ, ਕਾਲੀ ਮਿਰਚ, ਇਲਾਇਚੀ, ਅਦਰਕ, ਦਾਲਚੀਨੀ ਅਤੇ ਹੋਰ ਵੀ ਕਾਫੀ ਸਾਰੀਆਂ ਜਿਹੜੀ ਮਸਾਲੇ ਦੀਆਂ ਚੀਜ਼ਾਂ ਨੇ ਉਹ ਪਾਈ ਜਾਂਦੀਆਂ ਨੇ। ਅਤੇ ਇੱਥੇ ਦੀ ਜਿਹੜੀ ਲੋਕਲ ਭਾਸ਼ਾ ਹੈ ਉਹ ਮਲਿਆਲਮ ਹੈ ਅਤੇ ਜ਼ਿਆਦਾਤਰ ਲੋਕ ਇੱਥੇ ਅੰਗਰੇਜ਼ੀ ਵੀ ਬੋਲ ਜਾਂਦੇ ਆ। ਅਤੇ ਜਿਹੜਾ ਇੱਥੇ ਪਹਿਰਾਵਾ ਏ, ਇਹ ਲੁੰਗੀ ਧੋਤੀ ਲਗਾਉਂਦੇ ਆ। ਉਹਦਾ ਕਾਰਨ ਮੈਂ ਇਹ ਦੇਖਿਆ ਕਿ ਇੱਥੇ ਬਾਰਿਸ਼ਾਂ ਬਹੁਤ ਜ਼ਿਆਦੀਆਂ ਹੁੰਦੀਆਂ ਨੇ ਅਤੇ ਲੁੰਗੀ ਮੰਨ ਲਓ ਬੰਦਾ, ਮੰਨ ਲਓ ਜੇ ਬਾਰਿਸ਼ ਹੋਏ ਤਾਂ ਉਹਨੂੰ ਚੱਕ ਸਕਦਾ ਬੜੇ ਆਰਾਮ ਦੇ ਨਾਲ। ਮੈਨੂੰ ਇੱਦਾਂ ਲੱਗਿਆ ਕਿ ਇਸ ਕਰਕੇ ਜ਼ਿਆਦਾਤਰ ਲੋਕ ਲੁੰਗੀ ਪਾਉਂਦੇ ਆ। ਅਤੇ ਕੇਰਲਾ ਦੀ ਜਿਹੜੀ ਸਰਕਾਰ ਹੈ, ਉਹਦੀ ਵੀ ਸੈਂਟਰ ਸਰਕਾਰ ਦੇ ਨਾਲ ਬਹੁਤੀ ਬਣਦੀ ਨਹੀਂ, ਜਿੱਦਾਂ ਪੰਜਾਬੀਆਂ ਦੀ ਨਹੀਂ ਬਣਦੀ, ਅਤੇ ਇਹ ਵੀ ਆਪਣੇ ਕੰਮ ਵਿਚਾਰੇ ਆਪ ਹੀ ਕਰੀ ਜਾਂਦੇ ਆ। ਸੈਂਟਰ ਸਰਕਾਰ ਬਹੁਤੀ ਮਦਦ ਕਰਦੀ ਨਹੀਂ ਇਹਨਾਂ ਦੀ। ਲਓ ਜੀ, ਆ ਗਿਆ ਸਾਡਾ ਸਟੈਂਡ ਅਤੇ ਹੁਣ ਅਲਵਿਦਾ ਕਰਦੇ ਹਾਂ ਬੋਟ ਨੂੰ ਅਸੀਂ। ਇਹ ਪਿੱਛੇ ਸ਼ਾਨਦਾਰ ਜਿਹੀ ਬੋਟ ਸੀ ਮੇਰੀ, ਜਿਹਦੇ ਵਿੱਚ ਮੈਂ ਹੁਣ ਘੁੰਮ ਕੇ ਆਇਆ। ਅਤੇ ਅਗਲਾ ਸਫ਼ਰ ਸਾਡਾ ਹੋਊਗਾ ਠਿੱਕੜੀ ਦਾ ਅਤੇ ਮੁੰਨਾਰ ਦਾ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।